ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਮਿਸੀਸਾਗਾ ਦੇ ਬਰੈਂਪਟਨ ਨਿਵਾਸੀਆਂ ਦੇ ਲਈ ਨਿਵੇਸ਼ ਕਰਨ ਲਈ ਸਭ ਤੋਂ ਸਸਤੇ ਸ਼ਹਿਰਾਂ ਦੀ ਜਿੱਥੇ ਗੱਲਬਾਤ ਕੀਤੀ ਗਈ ਹੈ। ਓਨਟਾਰੀਓ ਦੇ ਪ੍ਰਮੁੱਖ ਸ਼ਹਿਰ ਜਿਵੇਂ ਕਿ ਮਿਸੀਸਾਗਾ, ਬਰੈਂਪਟਨ, ਟੋਰਾਂਟੋ, ਬਰਲਿੰਗਟਨ ਦੇ ਵਿੱਚ ਰਹਿਣ ਲਈ ਉੱਚ ਕੀਮਤਾਂ ਦੇ ਨਾਲ ਇੱਥੇ ਲੋਕ ਜੂਝ ਰਹੇ ਨੇ। ਰੀਅਲ ਅਸਟੇਟ ਵਿੱਚ ਨਿਵੇਸ਼ ਕਰਨ ਦਾ ਸਵਾਲ ਜਿੱਥੇ ਇੱਕ ਵੱਡਾ ਖੜਾ ਹੋ ਚੁੱਕਿਆ ਕਿ ਆਖਰਕਾਰ ਨਿਵੇਸ਼ ਕਿਵੇਂ ਕੀਤਾ ਜਾਵੇ, ਪਰ ਇੱਕ ਤਾਜ਼ਾ ਰਿਪੋਰਟ ਜੋ ਨਿਕਲ ਕੇ ਆਈ ਹੈ, ਉਸ ਵਿੱਚ ਰੈਟ ਵੇਸਟਿੰਗ ਪਹੁੰਚ ਤੋਂ ਬਾਹਰ ਨਹੀਂ ਹੈ। ਰੀਅਲ ਸਟੇਟ ਵੈਬਸਾਈਟ ਤੇ ਬ੍ਰੋਕਰੋਜ਼ ਜੁਕਾਸਾ ਦੀ ਇੱਕ ਰਿਪੋਰਟ ਜੋ ਦੱਸਦੀ ਹੈ ਕਿ ਮਿਸੀਸਾਗਾ ਦੇ ਵਿੱਚ 54,150 ਔਸਤਨ ਆਮਦਨ ਕਮਾਉਣ ਵਾਲੇ ਲੋਕ ਜਿੱਥੇ 2,40,339 ਵਿੱਚ ਜਿੱਥੇ ਇਹ ਘਰ ਗਿਰਵੀ ਰੱਖ ਰਹੇ ਨੇ। ਹਾਲਾਂਕਿ ਮਿਸੀਸਾਗਾ ਦੇ ਵਿੱਚ ਉਸ ਰੇਂਜ ਦੇ ਵਿੱਚ ਗਿਰਵੀ ਰੱਖਣ ਵਾਲੇ ਕੁਝ ਘਰ ਹਨ। ਰਿਪੋਰਟਾਂ ਦੇ ਵਿੱਚ ਇਹ ਗੱਲ ਵੀ ਆਖੀ ਗਈ ਹੈ, ਨਿਵਾਸੀ ਐਡਮਿੰਟਨ ਦੇ ਵਿੱਚ ਖਾਸ ਕਰਕੇ 1,63,542 ਦੇ ਕੁੱਲ ਗਿਰਵੀਨਾਮਾ ਤੇ ਰੇਜੀਨਾ ਦੇ ਵਿੱਚ ਖਾਸ ਕਰਕੇ 1,83,630 ਤੇ ਸੈਂਟ ਜੌਨਸ ਦੇ ਵਿੱਚ 1,85,680, ਸਕੈਚਵਨ ਦੇ ਵਿੱਚ 1,89,528 ਦੇ ਵਿੱਚ ਜਾਇਦਾਦਾਂ ਦੇ ਅੰਦਰ ਨਿਵੇਸ਼ ਕਰ ਸਕਦੇ ਨੇ। ਸੈਂਟ ਜੌਨ ਦੇ ਵਿੱਚ 2,07,404 ਤੇ ਵਿਨੀਪੈਗ ਦੇ ਵਿੱਚ 2,18,642 ਤੇ ਐਡਮਿੰਟਨ ਦੇ ਵਿੱਚ ਇੱਕ ਮਿਸੀਸਾਗਾ ਨਿਵਾਸੀ ਖਾਸ ਕਰਕੇ 1553 ਔਸਤ ਕਿਰਾਇਆ ਜਿੱਥੇ ਦੇ ਰਿਹਾ ਹੈ ਤੇ ਇਸ ਕਿਰਾਏ ਨੂੰ ਵਸੂਲ ਕਰ ਸਕਦਾ ਹੈ ਤੇ 667 ਦਾ ਇੱਕ ਮੁਨਾਫਾ ਵੀ ਕਮਾ ਸਕਦਾ ਹੈ। ਰੇਜੀਨਾ ਦੇ ਵਿੱਚ ਖਾਸ ਕਰਕੇ ਮੁਨਾਫਾ $443 ਤੇ ਸਕੈਚਟੂਨ ਦੇ ਵਿੱਚ, ਮਾਫ ਕਰਨਾ, 310 ਹੋ ਸਕਦਾ ਤੇ ਸੈਂਟ ਜੌਨ ਦੇ ਵਿੱਚ ਮੁਨਾਫਾ ਲਗਭਗ $252 ਤੇ ਵਿਨੀਪੈਗ ਦੇ ਵਿੱਚ 436 ਹੋਵੇਗਾ। ਸੈਂਟ ਜੌਨ ਦੇ ਵਿੱਚ ਜਿੱਥੇ NFLD ਇਹ ਉਹਨਾਂ ਆਕਰਸ਼ਿਤ ਨਹੀਂ ਹੋਵੇਗਾ ਜਿੰਨਾ ਰਿਪੋਰਟ ਦੇ ਵਿੱਚ ਹੈ ਤੇ ਰਿਪੋਰਟ ਜਿੱਥੇ $33 ਦੀ ਕਮੀ ਦਾ ਸੁਝਾਅ ਕਰ ਰਹੀ ਹੈ, ਬਰੈਂਪਟਨ ਦੇ ਵਸਨੀਕ canada ਵਿੱਚ ਹੋਰ ਕਿਤੇ ਵੀ ਜਾਇਦਾਦ ਦੇ ਵਿੱਚ ਨਿਵੇਸ਼ ਕਰ ਸਕਦੇ ਨੇ। ਰਿਪੋਰਟ ਦੇ ਅਨੁਸਾਰ ਔਸਤਨ ਆਮਦਨ 45,400 ਤੇ ਉਥੇ ਭਾਵ ਨਿਵਾਸੀ 2,01,503 ਤੱਕ ਦੀ ਜਿਹੜੀ ਕਿ ਗਿਰਵੀ ਰੱਖ ਕੇ ਕਰ ਸਕਦੇ। ਇਸ ਦਾ ਮਤਲਬ ਇਹ ਹੈ ਕਿ ਕਿਰਾਏ ਦੀ ਜਾਇਦਾਦ ਦੇ ਵਿੱਚ ਨਿਵੇਸ਼ ਕਰਨ ਦੀ ਕੋਸ਼ਿਸ਼ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਐਡਮਿੰਟਨ, ਰੈਜੀਨਾ, ਸੈਂਟ ਜੌਨਸ, ਸਸਕੈਚਟੂਨ ਤੇ ਕੌਂਡੋ ਮਿਲ ਸਕਦਾ ਹੈ। ਤੇ ਰਿਪੋਰਟ ਇਹ ਵੀ ਕਹਿੰਦੀ ਹੈ ਕਿ ਰੈਂਟ ਵੇਸਟਿੰਗ ਕਿਸੇ ਵਿਅਕਤੀ ਨੂੰ ਆਪਣੇ ਚੁਣੇ ਹੋਏ ਸ਼ਹਿਰ, ਭਾਵੇਂ ਉਹ ਬਰੈਂਪਟਨ ਹੋਵੇ ਜਾਂ ਫਿਰ ਮਿਸੀਸਾਗਾ ਦੇ ਵਿੱਚ ਰਹਿਣ ਦੀਆਂ ਸਹੂਲਤਾਂ ਦਾ ਆਨੰਦ ਮਾਣਦੇ ਹੋਏ ਪ੍ਰਾਪਰਟੀ ਤੋਂ ਵਾਧੂ ਆਮਦਨ ਕਮਾਉਣ ਦੀ ਇਜਾਜ਼ਤ ਦਿੰਦਾ ਹੈ। ਕਿਰਾਏ ਦਾ ਨਿਵੇਸ਼ ਕਰਨਾ ਇਕੁਇਟੀ ਬਿਲਡਿੰਗ ਰਣਨੀਤੀ ਹੈ, ਜਿੱਥੇ ਤੁਸੀਂ ਵਧੇਰੇ ਕਿਫਾਇਤੀ ਸ਼ਹਿਰ ਵਿੱਚ ਇੱਕ ਜਾਇਦਾਦ ਖਰੀਦ ਸਕਦੇ ਹੋ ਤੇ ਇਸ ਨੂੰ ਖਾਸ ਤੌਰ ਤੇ ਆਮਦਨ ਕਮਾਉਣ ਲਈ ਕਿਰਾਏ ਤੇ ਦਿੰਦੇ ਹੋ। ਇਸ ਦੇ ਨਾਲ ਹੀ ਇੱਕ ਜਿੱਥੇ ਆਮ ਤੌਰ ਤੇ ਵਧੇਰੇ ਮਹਿੰਗੇ ਸ਼ਹਿਰ ਦੇ ਵਿੱਚ ਇੱਕ ਘਰ ਕਿਰਾਏ ਤੇ ਲੈਂਦੇ ਹੋ ਜਿੱਥੇ ਤੁਸੀਂ ਰਹਿਣਾ ਪਸੰਦ ਕਰਦੇ ਹੋ। ਰਿਪੋਰਟ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਤੁਹਾਡੇ ਕਿਰਾਏਦਾਰ ਮਹੀਨਾਵਾਰ ਆਮਦਨ ਕਮਾਉਣ ਅਤੇ ਤੁਹਾਡੀ ਨਿਵੇਸ਼ ਸੰਪਤੀ ਦੇ ਵਿੱਚ ਇਕੁਇਟੀ ਬਣਾਉਣ ਦੇ ਕੁਝ ਸਾਲਾਂ ਬਾਅਦ ਤੁਸੀਂ ਇਸ ਨੂੰ ਵੇਚ ਵੀ ਸਕਦੇ ਹੋ ਤੇ ਆਪਣੇ ਲੋੜੀਂਦੇ ਸ਼ਹਿਰ ਵਿੱਚ ਇੱਕ ਘਰ ਤੇ ਡਾਊਨ ਪੇਮੈਂਟ ਰਿਪੋਰਟ ਦੇ ਲਾਭ ਦੀ ਵਰਤੋਂ ਵੀ ਇੱਥੇ ਕਰ ਸਕਦੇ ਹੋ। ਰਿਪੋਰਟ ਦਰਸਾਉਂਦੀ ਹੈ ਕਿ ਟੋਰਾਂਟੋ ਵਿੱਚ ਖਾਸ ਕਰਕੇ ਬਰਲਿੰਗਟਨ ਨਿਵਾਸੀਆਂ ਦੇ ਕੋਲ ਕਿਰਾਏ ਦੀ ਜਾਇਦਾਦ ਵਿੱਚ ਨਿਵੇਸ਼ ਕਰਨ ਲਈ ਕੁਝ ਹੋਰ ਵਿਕਲਪ ਵੀ ਨੇ, ਤੇ ਜਿੱਥੇ 66,110 ਔਸਤਨ ਆਮਦਨ ਦੇ ਨਾਲ ਬਰਲਿੰਗਟਨ ਖਰੀਦਦਾਰ ਕੈਲਗਰੀ ਦੇ ਮੋਨੋਟਨ ਦੇ ਵਿੱਚ ਕੌਂਡੋ ਖਰੀਦਣ ਦੇ ਕਿਰਾਏ ਦੇਣ ਦੀ ਸਮਰੱਥਾ ਨੂੰ ਵੀ ਜਿੱਥੇ ਰੱਖਦੇ ਨੇ। ਇਟੋਬਿਕੋ ਦੇ ਨਿਵਾਸੀ ਜੋ ਕਿ ਹਰ ਸਾਲ ਔਸਤਨ 69,200 ਕਮਾਉਂਦੇ ਨੇ, ਉਹ ਵੀ ਬ੍ਰੈਂਟਫੋਰਡ ਦੇ ਵਿੱਚ ਜਾ ਕੇ ਖਰੀਦ ਸਕਦੇ ਨੇ। ਤੇ ਕਿਤੇ ਨਾ ਕਿਤੇ ਜਿੱਥੇ ਰੀਅਲ ਸਟੇਟ ਦੀ ਮਾਰਕੀਟ ਦੇ ਅੰਦਰ ਕੁਝ ਕੁ ਨਵੀਆਂ ਤਬਦੀਲੀਆਂ ਜਿੱਥੇ ਦੇਖਣ ਨੂੰ ਉਮੀਦ ਕੀਤੀ ਜਾ ਰਹੀ ਸੀ ਕਿ ਇੰਟਰਸਟ ਰੇਟ ਘਟਣ ਤੋਂ ਬਾਅਦ, ਪਰ ਉਸ ਤਰ੍ਹਾਂ ਦਾ ਵੱਡਾ ਉਛਾਲ ਅਜੇ ਵੀ ਰੀਅਲ ਸਟੇਟ ਮਾਰਕੀਟ ਦੇ ਵਿੱਚ ਦੇਖਣ ਨੂੰ ਨਹੀਂ ਮਿਲ ਰਿਹਾ। ਪਰ ਉਮੀਦ ਕੀਤੀ ਜਾ ਰਹੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਵੱਡਾ ਦੇਖਣ ਨੂੰ ਜ਼ਰੂਰ ਮਿਲੇਗਾ। ਰੇਣੀ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀ, ਸੁਣਨੀ, ਪੜ੍ਹਨੀ ਤਾਂ ਬਣੇ ਰਹੋ aajnewswala.com ਦੇ ਨਾਲ।